ਮੈਂ ਪਹਿਲੀ ਗੱਲ ਤਾਂ ਇਹ ਮੁਬਾਰਕਬਾਦ ਦੇਣਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਜਿਹੜੇ ਬੇਅਦਬੀ ਕਾਨੂੰਨ ਨੂੰ ਲੈ ਕੇ ਉਹਨਾਂ ਨੇ ਸੰਜੀਦਗੀ ਦਿਖਾਈ।
ਖਾਸ ਕਰਕੇ ਸਾਡੇ ਹਿੰਦੂਆਂ ਦੇ ਜਿਹੜੇ ਹਿੰਦੂਆਂ ਦੇ ਹਮਲਾ ਕਰਦੇ ਸੀਗੇ, ਹਿੰਦੂਆਂ ਦੇ ਮੰਦਰਾਂ 'ਚ ਬੇਅਦਬੀ ਕਰਦੇ ਸੀ, ਉਹਨਾਂ 'ਚ ਇੱਕੋ ਗੱਲ ਕਹਿ ਦਿੱਤੀ ਜਾਂਦੀ ਸੀ ਕਿ ਇਹ ਮੰਦਬੁੱਧੀ ਹੈ।
ਹੁਣ ਜਿਵੇਂ ਕਹਿ ਰਹੇ ਕਿ ਉਮਰ ਕੈਦ ਦੀ ਸਮ- ਸਜ਼ਾ ਵੀ ਹੈਗੀ ਏ, ਨਾਲੇ ਕਹਿ ਰਹੇ ਨੇ ਕਿ ਬੇਅਦਬੀ ਜਿਹੜੇ ਕਰਦੇ ਹੈਗੇ, ਉਮਰ ਕੈਦ ਪਰ ਪਰਿਵਾਰ ਦੇ ਉੱਪਰ ਵੀ ਸਜ਼ਾ ਆ ਸਕਦੀ ਹੈਗੀ ਏ।
ਦੇਖਿਆ ਜਾਵੇ ਤੇ ਸਾਰਿਆਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ ਇਹਨਾਂ ਮਾਮਲੇ 'ਚ। ਜਦ ਵੀ ਕੋਈ ਕਿਸੇ ਧਰਮ ਦੀ ਬੇਅਦਬੀ ਕਰਦਾ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਪੰਜਾਬ ਜਿਹੜਾ ਹੈ ਪਿਛਲੇ ਇੱਕ ਲੰਮੇ ਸਮੇਂ ਤੋਂ ਇਸ ਗੱਲ ਦੀ ਮੰਗ ਕਰ ਰਿਹਾ ਸੀਗਾ ਕਿ ਬੇਅਦਬੀਆਂ ਦੇ ਉੱਤੇ ਕੋਈ ਢੁਕਵਾਂ ਕਾਨੂੰਨ ਜਿਹੜਾ ਬਣਾਇਆ ਜਾਏ। ਸ਼ਾਇਦ ਕੁਝ ਲੋਕ ਜਾਣਦੇ ਨਹੀਂ ਕਿ ਪਹਿਲਾਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਗਈਆਂ, ਲੇਕਿਨ ਉਹ ਕਦੀ ਵੀ ਵਿਧਾਨ ਸਭਾ ਤੱਕ ਨਹੀਂ ਪਹੁੰਚ ਸਕੀਆਂ। ਮੈਂ ਪਹਿਲੀ ਗੱਲ ਤਾਂ ਇਹ ਮੁਬਾਰਕਬਾਦ ਦੇਣਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਜਿਹੜੇ ਬੇਅਦਬੀ ਕਾਨੂੰਨ ਨੂੰ ਲੈ ਕੇ ਉਹਨਾਂ ਨੇ ਸੰਜੀਦਗੀ ਦਿਖਾਈ, ਇਹਦਾ ਮੁਸੱਵਦਾ ਤਿਆਰ ਕੀਤਾ ਗਿਆ, ਕਿਉਂਕਿ ਪਿੱਛੇ ਦਿਨੀ ਸਰਵ ਧਰਮਾਂ ਦੀ ਇੱਕ ਇਜਲਾਸ ਜਿਹੜਾ ਸਮਾਣੇ ਦੇ ਵਿੱਚ ਹੋਇਆ ਸੀ, ਮੈਂ ਵੀ ਉਹ 'ਚ ਸ਼ਾਮਲ ਹੋਇਆ ਔਰ ਔਰ ਸਰਕਾਰ ਨੂੰ ਮੰਗ ਕੀਤੀ ਸੀ। ਉੱਥੇ ਅਮਨ ਅਰੋੜਾ ਜੀ ਨੇ ਸਾਨੂੰ ਇਹ ਕਿਹਾ ਸੀ ਕਿ ਜਲਦੀ ਬੇਅਦਬੀ ਦਾ ਕਾਨੂੰਨ ਜਿਹੜਾ ਅਸੀਂ ਲੈ ਕੇ ਆਵਾਂਗੇ। ਔਰ ਅੱਜ ਉਹ ਜਦ ਬੇਅਦਬੀ ਕਾਨੂੰਨ ਆਪਣੇ ਤੇ ਮੈਂ ਸਮਝਦਾ ਕਿ ਇੱਦਾਂ ਦਾ ਠੋਸ ਕਾਨੂੰਨ ਜਿਹੜਾ ਬਣੇਗਾ, ਉਹ ਤੋਂ ਬਾਅਦ ਕਿਤੇ ਨਾ ਕਿਤੇ ਬੇਅਦਬੀ ਕਰਨ ਵਾਲਿਆਂ ਨੂੰ ਨੱਥ ਪਾਈ ਜਾ ਸਕੇਗੀ, ਕਿਉਂਕਿ ਪਿਛਲੇ ਦਿਨਾਂ 'ਚ ਜਿਹਨਾਂ ਲੋਕਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਕਾਨੂੰਨ ਦੀਆਂ ਜਿਹੜੀ ਦਫਾਵਾਂ ਸੀਗੀਆਂ ਉਹਨਾਂ 'ਚ ਕੋਈ ਐਡੀ ਵੱਡੀ ਸਜ਼ਾ ਨਹੀਂ ਸੀ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਥੋੜ੍ਹੀ ਬਹੁਤ ਰਾਹਤ ਜਾਂ ਰਿਲੀਫ ਜਿਹੜੀ ਹੈ ਉਹਨਾਂ ਨੂੰ ਮਿਲਦੀ ਰਹੀ। ਹੁਣ ਸਾਰੇ ਸ਼ਰਾਰਤੀ ਅਨਸਰਾਂ ਨੂੰ, ਸਾਰੇ ਗੁੰਡਿਆਂ ਨੂੰ ਔਰ ਜਿੰਨੇ ਵੀ ਲੋਕ ਧਰਮਾਂ 'ਚ ਪਾੜ ਪਾਉਣ ਵਾਲੇ ਨੇ ਔਰ ਜਾਂ ਜਿਹੜੇ ਲੋਕ ਧਾਰਮਿਕ ਅਸਥਾਨਾਂ ਦੀ ਜਾਂ ਧਾਰਮਿਕ ਗ੍ਰੰਥਾਂ ਦੀ ਔਰ ਬਿਲਖਸੂਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਵਾਕਿਆਤ ਪੰਜਾਬ ਦੇ ਵਿੱਚ ਹੋਏ ਨੇ, ਉਹਨਾਂ ਨੂੰ ਲੈ ਕੇ ਇਹ ਕਾਨੂੰਨ ਜਿਹੜਾ ਮੈਂ ਸਮਝਦਾ ਹਾਂ ਕਿ ਇੱਕ ਅੱਛਾ ਕਦਮ ਹੈ।
ਜੀ, ਉਹਨਾਂ ਤਰਫੋਂ ਜਿਹੜਾ ਬਿੱਲ ਪਾਸ ਕੀਤਾ ਗਿਆ, ਪਾਸ ਕਰਵਾ ਰਹੇ, ਜਿਹੜਾ ਪਾਸ ਨਹੀਂ ਕੀਤਾ ਗਿਆ, ਪਾਸ ਕਰਵਾ ਰਹੇ ਜਿਹੜਾ, ਉਹ ਇੱਕ ਮਾਇਨੇ 'ਚ ਸਹੀ ਤੌਰ ਤੇ ਕਰਾ ਰਹੇ ਹੈ ਕਿ ਇਸ ਟਾਈਮ ਜਿਹੜੇ ਵੀ ਚੱਲ ਪੈਂਦੇ ਨੇ ਮੂੰਹ ਚੱਕ ਕੇ, ਕਿਤੇ ਵੀ ਜਾ ਕੇ ਕਿਸੇ ਵੀ ਬੇਇੱਜ਼ਤੀ ਕਰ ਦਿੰਦੇ, ਕਿਤੇ ਵੀ ਬੇਅਦਬੀ ਕੀਤੀ, ਕਿਸੇ ਦੀ ਵੀ ਬੇਅਦਬੀ ਕਰ ਦਿੰਦੇ, ਬਸ ਆਪਣੇ ਆਪ ਨੂੰ ਕਿਸ ਟਾਈਮ ਵੀ ਸ਼ੋਅ ਕਰ ਦੇਣਗੇ ਕਿ ਦਿਮਾਗ ਤੋਂ ਖਰਾਬ ਹੈ ਬੰਦਾ, ਜਾਂ ਘਰ ਦੇ ਆ ਕੇ ਸ਼ੋਅ ਕਰ ਦਿੰਦੇ ਹੈ ਤੇ ਬੰਦੇ ਨੂੰ ਛੱਡ ਦਿੱਤਾ ਜਾਂਦਾ ਉਸ ਤਰ੍ਹਾਂ ਨਾਲ ਕਿ ਵੀ ਇੱਕ ਕਰ ਦਿੰਦੇ ਕਿ ਦਿਮਾਗ ਤੌਰ 'ਤੇ ਪ੍ਰੋਬਲਮ ਸੀਗੀ ਉਹਨੂੰ ਉਹਨੂੰ ਛੱਡ ਦਿੱਤਾ ਜਾਂਦਾ। ਪਰ ਇਹ ਚੀਜ਼ ਹੈਗਾ ਕਿ ਹੁਣ ਉਸ ਚੀਜ਼ ਉੱਤੇ ਬਿੱਲ ਪਾਸ ਕਰਾ ਰਹੇ ਕਿ ਇਹਦੇ ਉੱਤੇ ਪੂਰੀ ਕਾਰਵਾਈ ਹੋਊਗੀ, ਪੂਰੀ ਕਾਰਵਾਈ ਦੇ ਤੌਰ 'ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਜੇ ਉਹਦੇ ਘਰ ਵਾਲੇ ਇਸ ਚੀਜ਼ 'ਤੇ ਸ਼ਾਮਿਲ ਹੈਗੇ ਨਾ, ਤੇ ਉਹਨਾਂ ਨੂੰ ਵੀ ਇਸ ਚੀਜ਼ 'ਤੇ ਸਜ਼ਾ ਮਿਲਣੀ ਚਾਹੀਦੀ ਹੈ ਪੂਰੀ ਤਰ੍ਹਾਂ 'ਤੇ।
ਔਰ ਇਹ ਚੀਜ਼ ਕਿਤ- ਕਰ ਰਹੇ ਨੇ ਕਿ ਉਹਨੂੰ ਪਹਿਲਾਂ ਤਿੰਨ ਸਾਲ ਦੀ ਜਾਂ ਚਾਰ ਸਾਲ ਦੀ ਸਜ਼ਾ ਇਸ ਤਰ੍ਹਾਂ ਵੀ ਮੁਕਰਰ ਸੀ, ਕਿ ਹੁਣ ਇਹ ਕਰ ਰਹੇ ਨੇ ਕਿ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਕਿ ਇਹ ਜੋ ਬਹੁਤ ਵਧੀਆ ਕੰਮ ਹੈਗਾ ਕਿ ਇਹ ਉਪਰਾਲਾ ਬਹੁਤ ਵਧੀਆ ਹੈ ਮਾਨ ਸਾਹਿਬ ਦਾ, ਇਹ ਕਰਨਾ ਚਾਹੀਦਾ ਕਿ ਅੱਜ ਤੋਂ ਬਾਅਦ ਕਿਸੇ ਵੀ ਧਰਮ ਦੇ ਬਾਰੇ ਕੋਈ ਵੀ ਕਿਸੇ ਧਰਮ ਦੀ ਬੇਅਦਬੀ ਨਾ ਕਰ ਸਕੇ।
ਅੱਛਾ ਸਰ, ਅ, ਅੱਗੇ ਹੁੰਦਾ ਸੀਗਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਰਕਾਰਾਂ ਹੁੰਦੀਆਂ ਸੀਗੀਆਂ, ਉਹ ਕਹਿ ਅ, ਕਰਦੀਆਂ ਸੀਗੀਆਂ ਕਿ ਅ, ਜਦੋਂ ਬੇਅਦਬੀ ਹੁੰਦੀ ਸੀਗੀ, ਜੋ ਕਿਸੇ ਦਸਤਾਰ ਦੀ ਬੇਅਦਬੀ ਹੁੰਦੀ ਸੀ, ਉਦੋਂ ਅ, ਪੁਲਿਸ ਇੱਕ ਮੁਕੱਦਮਾ ਦਰਜ ਕਰਕੇ ਸ਼ਾਂਤ ਹੋ ਜਾਂਦੀ ਸੀ। ਪਰ ਹੁਣ ਸ਼ੁਰੂ ਜਦੋਂ ਭਗਵੰਤ ਸਿੰਘ ਮਾਨ, ਅ, ਸਰਦਾਰ ਸਿੰਘ ਭਗਵੰਤ ਮਾਨ ਵੱਲੋਂ ਇੱਕ ਇਹ ਪੇਸ਼ ਕੀਤਾ ਗਿਆ ਵਾ, ਉਪਰਾਲਾ ਕੱਢਿਆ ਗਿਆ ਵਾ, ਡਿਸਕਸ਼ਨ ਚੱਲ ਰਹੀ ਹੈ, ਹਨਾ, ਤੇ ਇਸ ਚੀਜ਼ ਨੂੰ ਤੁਸੀਂ ਸਜ਼ਾ ਕਿਸ ਤਰ੍ਹਾਂ ਦੀ ਮੰਗਦੇ ਹੋ? ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਜੋ ਵੀ ਬੇਅਦਬੀ ਕਰੂਗਾ ਧਰਮ ਦੀ?
ਮੈਂ ਕਹਿ ਰਿਹਾ ਇਹੀ ਚੀਜ਼ ਹੈ ਕਿ ਅਗਰ ਕੋਈ ਵੀ ਬੇਅਦਬੀ ਕਰਦਾ ਹੈ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ, ਜੇ ਦੇਖਿਆ ਜਾਵੇ ਤੇ ਸਾਰਿਆਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ ਇਹਨਾਂ ਮਾਮਲੇ 'ਚ। ਜੇ ਜਦ ਵੀ ਕੋਈ ਕਿਸੇ ਧਰਮ ਦੀ ਬੇਅਦਬੀ ਕਰਦਾ ਹੈ, ਕਿਸੇ ਵੀ ਧਰਮ ਦੀ, ਇਹ ਨਹੀਂ ਕਿ ਇਕੱਲੀ ਸਿੱਖਾਂ ਦੇ, ਮਤਲਬ ਸਿੱਖਾਂ 'ਚ ਨਾਲ ਹੀ ਜੁੜਦੀ ਹੈ, ਇੱਕ ਭਾਵੇਂ ਈਸਾਈ ਹੋਣ, ਸ- ਅ, ਹਿੰਦੂ ਹੋਣ ਜਾਂ ਮੁਸਲਿਮ ਹੋਣ, ਕਿਸੇ ਵੀ ਧਰਮ ਦੇ ਅਗਰ ਕੋਈ ਵੀ ਬੇਅਦਬੀ ਕਰਦਾ ਹੈ ਤਾਂ ਉਹਦੇ ਲਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਤੇ ਉਮਰ ਕੈਦ ਹੋਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ ਕਿ ਲੋਕਾਂ ਦੀ ਤੇ ਭਾਵਨਾ ਨੂੰ ਠੇਸ ਪਹੁੰਚਾਉਂਦਾ ਹੈ ਜਿਹੜਾ।
ਸਰ, ਕੀ ਨਾਮ ਤੁਹਾਡਾ?
ਮੈਂ ਗੌਤਮ ਸੂਦ, ਸਨਾਤਨੀ ਹਿੰਦੂ ਹੋਣ ਦੇ ਨਾਤੇ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਬੇਅਦਬੀ ਵਾਲਾ ਜਿਹੜਾ ਮੁੱਦਾ 'ਚ ਦਾ ਸਜ਼ਾ ਦੇ ਕੀਤਾ ਵਾ ਉਮਰ ਕੈਦ ਦੀ, ਮੈਂ ਉਹਦਾ ਨਿੱਘਾ ਸਵਾਗਤ ਕਰਦਾ।
ਜੀ। ਤਰ੍ਹਾਂ ਕਾਨੂੰਨ ਪਾਸ ਹੋਣਾ ਚਾਹੀਦਾ।
ਆਏ ਦਿਨ ਦੇ ਵਿੱਚ ਪਿੱਛੇ ਕੀ ਹੋਇਆ ਸੀਗਾ, ਜਿਹੜਾ ਵੀ ਬੇਅਦਬੀ ਕਰਦਾ ਸੀ ਕਹਿ ਦਿੰਦੇ ਸੀ ਮੰਦਬੁੱਧੀ ਆ। ਖਾਸ ਕਰਕੇ ਸਾਡੇ ਹਿੰਦੂਆਂ ਦੇ, ਜਿਹੜੇ ਹਿੰਦੂਆਂ ਦੇ ਹਮਲਾ ਕਰਦੇ ਸੀਗੇ, ਹਿੰਦੂਆਂ ਦੇ ਮੰਦਰਾਂ 'ਚ ਬੇਅਦਬੀ ਕਰਦੇ ਸੀ, ਉਹਨਾਂ 'ਚ ਇੱਕੋ ਗੱਲ ਕਹਿ ਦਿੱਤੀ ਜਾਂਦੀ ਸੀ ਕਿ ਇਹ ਮੰਦਬੁੱਧੀ ਆ। ਇਹ ਮੰਦਬੁੱਧੀ ਨੂੰ ਪਤਾ ਸੀਗਾ ਇਹ ਆਪਣੇ ਘਰੇ ਵੀ ਆਪਣੇ ਘਰੇ ਨੁਕਸਾਨ ਪਹੁੰਚਾਵੇ। ਇਹ ਇਹ ਵੀ ਇੱਕ ਕਾਨੂੰਨ ਪਾਸ ਹੋਣਾ ਚਾਹੀਦਾ ਕਿ ਇਹ ਨਾ ਕਿਹਾ ਜਾਵੇ ਕਿ ਇਹ ਮੰਦਬੁੱਧੀ ਹੈ। ਜੋ ਵੀ ਜੋ ਵੀ ਇਹਦੇ ਪੈਟਰਨ ਹੋਣਗੇ, ਉਹਨੂੰ ਉਮਰ ਕੈਦ ਜਾਂ ਜਿੱਦਾਂ ਵੀ ਹੈ, ਮੈਂ ਤਾਂ ਕਹਿੰਦਾ ਤਿੰਨ ਸੌ ਦੋ ਲੱਗਣੀ ਚਾਹੀਦੀ ਹੈ। ਜਿਹੜੇ ਇੱਦਾਂ ਦੇ ਇੱਦਾਂ ਦੇ ਘਟੀਆ ਕੰਮ ਕਰਦੇ ਆ, ਜਿਨ੍ਹਾਂ ਨਾਲ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਮਾਹੌਲ ਖਰਾਬ ਹੋਵੇ। ਇਹਦੇ ਵਿੱਚ ਮੈਂ ਸਤਿਕਾਰ ਬਹੁਤ ਕਰ ਕਹਿੰਦਾ ਕਿ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਜਿਹੜਾ ਕਿ ਉਮਰ ਕੈਦ ਦੀ ਜਿਹੜੀ ਸਜ਼ਾ ਦਾ ਇਹਨਾਂ ਨੇ ਪਾਸ ਕੀਤਾ ਵਾ।
ਕੀ ਨਾਮ ਹੈ ਸਰ ਤੁਹਾਡਾ?
ਅਜੀਤ ਸਿੰਘ ਜੀ।
ਸਰ, ਕੀ ਕੰਮ ਕਰਦੇ ਤੁਸੀਂ?
ਮੇਰਾ ਤੇ ਕੰਪਿਊਟਰ ਲਾਟਰੀ ਕੰਮ ਹੈ।
ਹਾਂਜੀ,
ਮੇਰਾ ਬਿਜ਼ਨਸ ਲਾਟਰੀ ਦਾ ਹੈ।
ਬਿਜ਼ਨਸ ਦਾ ਕੰਮ ਹੈ ਜੀ।
ਹਾਂਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਬੇਅਦਬੀ ਜਾਂ ਜਿਹੜਾ ਬਿੱਲ ਪਾਸ ਕੀਤਾ, ਅ, ਬਿੱਲ ਪੇਸ਼ ਕੀਤਾ ਗਿਆ ਵਾ, ਤੇ ਉਸ ਨੂੰ ਪਾਸ ਹੋਵੇ ਜਾਂ ਨਾ ਹੋਵੇ, ਤੁਹਾਡੀ ਕੀ ਰਾਏ ਹੈ ਭਗਵੰਤ ਸਿੰਘ?
ਦੇਖੋ ਜੀ, bhagwant mann ਜੀ ਨੇ ਜਿਹੜਾ ਬੇਅਦਬੀ ਵਾਲੇ ਮਾਮਲੇ ਲੈ ਕੇ ਜਿਹੜੇ ਬਿੱਲ ਪਾਸ ਕਰਵਾ ਰਹੇ ਨੇ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ, ਕਿਉਂਕਿ ਇਹ ਚੀਜ਼ ਹੋਣੀ ਜ਼ਰੂਰੀ ਸੀ ਕਿ ਹਰ ਧਰਮ ਨੂੰ ਲੈ ਕੇ ਕੋਈ ਨਾ ਕੋਈ ਜੋ ਹੈ ਹਲਕ ਖੁੜਪੇਚ ਕਰਦਾ ਰਹਿੰਦਾ ਹੈਗਾ। ਤੇ ਅਸੀਂ ਨਹੀਂ ਚਾਹ ਅਸੀਂ ਵੀ ਇਹੀ ਚਾਹੁੰਦੇ ਹੈਗਾ ਕਿ ਕੁਝ ਸਖਤ ਤੋਂ ਸਖਤ ਕਾਨੂੰਨ ਆਏ ਕਿ ਲੋਕ ਕ੍ਰਾਈਮ ਕਰਨ ਤੋਂ ਪਹਿਲਾਂ ਉਹ ਸੌ ਵਾਰੀ ਸੋਚਣ ਕਿ ਅਸੀਂ ਬੇਅਦਬੀ ਕਰੀਏ ਕਿ ਨਾ ਕਰੀਏ।
ਹੂੰ।
ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਅਕਸਰ ਕਈ ਵਾਰ ਆਪਾਂ ਦੇਖਿਆ, ਕਈ ਵਾਰ ਮੰਦਿਰ 'ਚ ਬੇਅਦਬੀ ਹੋਈ ਹੈ, ਕਈ ਵਾਰ ਗੁਰਦੁਆਰੇ 'ਚ ਹੋਈ ਹੈ, ਕਈ ਵਾਰ ਮਸਜਿਦ 'ਚ ਹੋ ਜਾਂਦੀ ਹੈ। ਫਿਰ ਅਕਸਰ ਕਿਹਾ ਜਾਂਦਾ ਕਿ ਇਹ ਬੰਦਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਉਹਨੂੰ ਛੱਡ ਦਿੱਤਾ ਜਾਂਦਾ ਸੀਗਾ। ਹੁਣ ਕਿੱਦਾਂ ਦੇਖਦੇ ਹੋ?
ਨਹੀਂ, ਇਹ ਦਿਮਾਗੀ ਤੌਰ ਤੇ ਦੇਖੋ, ਸਭ ਕਹਿਣ ਦੀ ਗੱਲ ਹੈਗੀਆਂ ਨੇ, ਦਿਮਾਗੀ ਤੌਰ ਤੇ ਕੋਈ ਪਰੇਸ਼ਾਨ ਨਹੀਂ ਹੁੰਦਾ। ਬੇਅਦਬੀ ਕਰਨ ਤੋਂ ਬਾਅਦ ਬਚਣ ਦੇ ਸਭ ਜਿਹੜੇ ਹੈਗੇ ਨੇ, ਤੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਕਾਨੂੰਨ ਲੈ ਕੇ ਆ ਰਹੇ ਨੇ, ਅਸੀਂ ਹੁਣ ਜਿਵੇਂ ਕਹਿ ਰਹੇ ਹਾਂ ਕਿ ਉਮਰ ਕੈਦ ਦੀ ਸਾਨੂੰ ਸਜ਼ਾ ਵੀ ਹੈਗੀ ਹੈ, ਨਾਲੇ ਕਹਿ ਰਹੇ ਨੇ ਕਿ ਬੇਅਦਬੀ ਜਿਹੜੇ ਕਰਦੇ ਹੈਗੇ ਉਮਰ ਕੈਦ, ਪਰ ਪਰਿਵਾਰ ਦੇ ਉੱਪਰ ਵੀ ਸਜ਼ਾ ਆ ਸਕਦੀ ਹੈਗੀ ਹੈ। ਤੇ ਇਹ ਚੀਜ਼ ਕ੍ਰਾਈਮ ਕਰਨ ਤੋਂ ਪਹਿਲਾਂ ਬੰਦਾ ਸੋਚੇਗਾ ਕਿ ਪਰਿਵਾਰ ਤੇ ਵੀ ਮੇਰੀ ਇਹ ਵਿਪਤਾ ਆ ਸਕਦੀ ਹੈਗੀ ਹੈ। ਤੇ ਇਸ ਮੈਂ ਕਹਿ ਰਿਹਾ ਕਾਨੂੰਨ ਸਖਤ ਤੋਂ ਸਖਤ ਲੈ ਕੇ ਆਉਣ, ਬਿਲਕੁਲ, ਭਾਵੇਂ ਉਮਰ ਕੈਦ ਲੈ ਕੇ ਆਉਣ, ਭਾਵੇਂ ਉਸ ਤੋਂ ਅੱਛਾ ਉਹ ਉੱਪਰ ਦਾ ਕਾਨੂੰਨ ਹੋਵੇ ਉਹ ਵੀ ਲੈ ਕੇ ਆਉਣ।